Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਸ਼ਿੰਦੀ ਬੂਟੀ ਦੇ ਕਢਾਈ ਵਾਲੇ ਸੂਟ ਦੇ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਸੂਟਾਂ ਦੇ ਕਲਰ ਵਾਲੇ ਤੇ ਅਲੱਗ-ਅਲੱਗ ਡਿਜ਼ਾਈਨ ਲੈ ਕੇ ਆਏ ਹੈਗੇ। ਤੇ ਇਹ ਦੇਖੋ ਜੀ, ਇਹ ਆਪਾਂ ਨਾ ਐਂਕਰ ਦੇ ਧਾਗੇ ਨਾਲ ਕੱਢਿਆ ਹੋਇਆ ਹੈਗਾ ਸੂਟ। ਤੇ ਆਪਾਂ ਨਾ ਸਾਈਡ ਯਾਨੀ ਕਿ ਪੈਨਰ ਪਾਏ ਹੋਏ ਹੈਗੇ, ਇਸ ਤਰ੍ਹਾਂ ਪੈਨਰ ਪਾ ਕੇ ਤੇ ਵਿਚਕਾਰ ਇਹਦੇ ਇਸ ਤਰ੍ਹਾਂ ਦੇਖੋ ਜੀ ਫੁੱਲ ਪਾਇਆ ਹੈਗਾ ਆਪਾਂ। ਤੇ ਤੁਸੀਂ ਵੀ ਤਿਆਰ ਕਰਾ ਸਕਦੇ ਹੋ ਆਪਣੇ ਤੇ ਇਹ ਸੂਟ, ਜੇ ਤੁਹਾਨੂੰ ਵੀ ਕੋਈ ਇਹਨਾਂ ਵਿੱਚੋਂ ਸੂਟਾਂ ਵਿੱਚੋਂ ਕੋਈ ਡਿਜ਼ਾਈਨ ਪਸੰਦ ਆਉਂਦਾ, ਜਾਂ ਤੁਸੀਂ ਆਪਦੇ ਕੋਲੋਂ ਵੀ ਆਪਾਂ ਨੂੰ ਡਿਜ਼ਾਈਨ ਦੇ ਕੇ ਕੋਈ ਵੀ ਜਿਹੜਾ ਕੋਈ ਡਿਜ਼ਾਈਨ ਦੇ ਕੇ ਆਪਣੇ ਤੋਂ ਸੂਟ ਬਣਵਾ ਸਕਦੇ ਹੋਗੇ ਤੁਸੀਂ। ਤੇ ਆਹ ਸਾਈਡ ਤੇ ਜਿਹੜਾ ਇਹ ਆਪਾਂ ਇਹਦੀਆਂ ਬਾਹਾਂ ਤੇ ਹੈਗੇ, ਸੇਮ ਬਾਹਾਂ ਤੇ ਕਢਾਈ ਤੇ ਸੇਮ ਹੀ ਆਪਾਂ ਪੌਂਚਿਆਂ ਤੇ ਕੀਤੀ ਵੀ ਹੈਗੀ ਇਹ ਵੀ। ਇਹ ਆਪਣੀ ਯਾਨੀ ਕਿ ਸਾਈਡ ਤੇ ਆਪਾਂ ਬਾਕੀ ਕੱਪੜਾ ਫੋਲਡ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਤਿਆਰ ਕੀਤਾ ਹੋਇਆ ਹੈਗਾ। ਤੇ ਆਹ ਦੇਖੋ ਜੀ, ਆਹ ਆਪਾਂ ਇੱਕ ਆਪਣਾ ਆਹ ਵਾਲਾ ਸੂਟ ਹੈਗਾ, ਇਹ ਆਪਣਾ ਯਾਨੀ ਕਿ ਕਾਟਨ ਦਾ ਸੂਟ ਹੈਗਾ। ਕਾਟਨ ਦੇ ਸੂਟ ਦੇ ਉੱਤੇ ਆਪਾਂ ਇਹ ਯਾਨੀ ਕਿ ਗਲੇ ਤੇ ਪੂਰਾ ਹੈਵੀ ਸੂਟ ਤਿਆਰ ਕੀਤਾ ਹੋਇਆ ਆਪਣਾ। ਪਹਿਲਾਂ ਵਾਲਾ ਸੂਟ ਵੀ ਵੈਸੇ ਹੈਵੀ ਸੀਗਾ, ਉਹਦੇ ਵੀ ਪੌਂਚਿਆਂ ਤੇ ਯਾਨੀ ਕਿ ਬਾਹਾਂ ਤੇ ਵੀ ਡਿਜ਼ਾਈਨ ਸੀਗਾ। ਤੇ ਇਹਦੇ ਵੀ ਆ ਦੇਖੋ ਜੀ, ਇਹਦੇ ਗਲੇ ਤੇ ਤੇ ਸਾਈਡ ਤੇ ਜਿਹੜੀ ਉਹ ਬਾਹਾਂ ਨੇ, ਤੇ ਨੀਚੇ ਇਹਦੇ ਆਪਾਂ ਘੇਰੇ ਤੇ ਵੀ ਉਹ ਕੀਤਾ ਹੋਇਆ। ਆ ਦੇਖੋ ਜੀ, ਘੇਰੇ ਤੇ ਵੀ ਆਪਾਂ ਇਹਦੇ ਇਸ ਤਰ੍ਹਾਂ ਕੱਢਿਆ ਹੋਇਆ ਘੇਰਾ, ਵਿਚਕਾਰ ਸੂਟ ਦੇ ਸਾਰੇ ਬੂਟੀਆਂ ਪਾਈਆਂ ਹੋਈਆਂ ਗੀਆਂ। ਆ ਦੇਖੋ ਜੀ, ਤੇ ਜਿਹੜੀ ਆ ਸਾਈਡ ਤੇ ਆ ਇਹ ਆਪਾਂ ਬਾਹਾਂ ਗੀਆਂ, ਤੇ ਸੇਮ ਹੀ ਆਪਾਂ ਬਾਹਾਂ ਤੇ ਜਿਵੇਂ ਡਿਜ਼ਾਈਨ ਕੀਤਾ ਸੇਮ ਪੌਂਚਿਆਂ ਤੇ ਵੀ ਕੀਤਾ ਗਾ ਇਦਾਂ। ਆ ਦੇਖੋ ਜੀ, ਇੱਕ ਆਪਾਂ ਆਹ ਗ੍ਰੀਨ ਕਲਰ ਦਾ ਸੂਟ ਹੈ, ਇਹ ਆਪਣਾ ਪਸ਼ਮੀਨੇ ਤੇ ਹੈਗਾ ਤਿਆਰ ਕੀਤਾ ਵਿਆ। ਇਹਦੇ ਵੀ ਆਪਾਂ ਗਲੇ ਤੇ ਤੇ ਨਾਲ ਸਾਈਡ ਤੇ ਆਪਾਂ ਯਾਨੀ ਕਿ ਵਿੱਚ ਪੈਨਰ ਪਾ ਕੇ ਇਸ ਤਰ੍ਹਾਂ ਇਹਦੇ ਵਿਚਾਲੇ ਫੁੱਲ ਪਾਏ ਹੈਗੇ, ਚਾਰ ਚਾਰ ਫੁੱਲ ਆਪਾਂ ਇਕੱਠੇ ਇਸ ਤਰ੍ਹਾਂ ਪਾਏ ਹੋਏ ਹੈਗੇ। ਇਹ ਵੀ ਆਪਣਾ ਪੂਰਾ ਹੈਵੀ ਡਿਜ਼ਾਈਨ ਤਿਆਰ ਕੀਤਾ ਹੋਇਆ ਹੈਗਾ। ਇਹਦੇ ਸੇਮ ਆਪਾਂ ਬਾਹਾਂ ਤੇ ਵੀ ਜਾਂ ਦੇਖੋ ਜੀ ਇੱਧਰਲੀ ਸਾਈਡ ਜਿਵੇਂ ਬਾਹਾਂ ਗੀਆਂ, ਇਹ ਸੇਮ ਬਾਹਾਂ ਤੇ ਪੌਂਚਿਆਂ ਤੇ ਵੀ ਆਪਾਂ ਡਿਜ਼ਾਈਨ ਕੀਤਾ ਗਾ ਇਹਦੇ। ਤੇ ਗਲਾ ਗਲਾ ਵੀ ਆਪਾਂ ਇਹਦਾ ਤਿਆਰ ਇਸ ਤਰ੍ਹਾਂ ਬਣਾਇਆ ਹੋਇਆ ਹੈਗਾ। ਇਹ ਆਪਾਂ ਜਾਣੀ ਕਿ ਐਂਕਰ ਦੇ ਧਾਗੇ ਨਾਲ ਕੱਢਿਆ ਹੋਇਆ, ਤੁਹਾਨੂੰ ਪਹਿਲਾਂ ਵੀ ਦੱਸਿਆ ਆਪਾਂ ਐਂਕਰ ਦੇ ਧਾਗੇ ਨਾਲ ਹੀ ਕਢਾਈ ਕੀਤੀ ਵੀ ਹੈਗੀ। ਇਹਦੇ ਤੇ ਵੀ ਸਾਰੇ ਸੂਟਾਂ ਤੇ ਆਪਾਂ ਐਂਕਰ ਦੇ ਧਾਗੇ ਨਾਲ ਕਢਾਈ ਕੀਤੀ ਆ। ਆਪਣਾ ਨਾ ਕਾਟਨ ਦਾ ਸੂਟ ਹੈਗਾ ਤੇ ਇਹਦੇ ਵੀ ਆਪਾਂ ਇਸ ਤਰ੍ਹਾਂ ਘੇਰੇ ਤੇ, ਇਹ ਯਾਨੀ ਕਿ ਜ਼ਿਆਦਾ ਹੈਵੀ ਨਹੀਂ ਤਿਆਰ ਕੀਤਾ, ਇਹਦੀ ਆਪਾਂ ਬਸ ਇਸ ਤਰ੍ਹਾਂ ਘੇਰੇ ਤੇ ਡਿਜ਼ਾਈਨ ਕੀਤਾ ਤੇ ਜਾਂ ਆਪਾਂ ਕੀਤਾ ਇਹਦੇ ਬਾਹਾਂ ਤੇ ਪਾਇਆ ਹੈਗਾ। ਇਹਦੇ ਤੇ ਜ਼ਿਆਦਾ ਨਹੀਂ ਆਪਾਂ ਡਿਜ਼ਾਈਨ ਕੀਤਾ ਹੈਗਾ ਵੀ ਯਾਨੀ ਕਿ ਵੀ ਜ਼ਿਆਦਾ ਹੈਵੀ ਨਹੀਂ ਬਣਾਇਆ ਹੈਗਾ, ਇਹ ਹਲਕਾ ਹੀ ਆਪਾਂ ਤਿਆਰ ਕੀਤਾ ਸੂਟ।
ਤੇ ਆਹ ਵਾਲਾ ਵੀ ਆਪਣਾ ਪਸ਼ਮੀਨੇ ਤੇ ਹੈਗਾ ਇਹ ਵਾਲਾ ਸੂਟ। ਉਹ ਪਹਿਲਾਂ ਵਾਲਾ ਸੂਟ ਕਾਟਨ ਤੇ ਸੀ, ਆਹ ਵਾਲਾ ਪਸ਼ਮੀਨੇ ਤੇ ਹੈ। ਤੇ ਇਹ ਵੀ ਆਪਾਂ ਜ਼ਿਆਦਾ ਹੈਵੀ ਨਹੀਂ ਤਿਆਰ ਕੀਤਾ, ਜਿੰਨੇ ਆਪਣੀ ਯਾਨੀ ਕਿ ਚੁਆਇਸ ਹੁੰਦੀ ਹੈਗੀ ਉਸ ਹਿਸਾਬ ਦੇ ਨਾਲ ਹੀ ਆਪਾਂ ਇਹ ਤਿਆਰ ਕੀਤੇ ਹੋਏ ਹੈਗੇ ਸੂਟ। ਤੇ ਇਹਦੇ ਉੱਪਰ ਆਪਾਂ ਬੀ ਗਲਾ ਬਣਾਇਆ ਤੇ ਸਾਈਡ ਤੇ ਆਪਾਂ ਇਹਦੀ ਬਾਹਾਂ ਤੇ ਉਹ ਕੀਤਾ ਹੋਇਆ। ਤੇ ਇੱਕ ਆਪਾਂ ਆਹ ਵਾਲਾ ਸੂਟ ਤਿਆਰ ਕੀਤਾ ਹੋਇਆ, ਇਹ ਵੀ ਪਸ਼ਮੀਨੇ ਤੇ ਤਿਆਰ ਕੀਤਾ ਹੋਇਆ ਸੂਟ ਹੈਗਾ। ਤੇ ਇਹਦੇ ਵੀ ਯਾਨੀ ਕਿ ਆਪਾਂ ਵਿਚਕਾਰ ਯਾਨੀ ਕਿ ਪੂਰਾ ਇਹ ਹੈਵੀ ਸੂਟ ਪੂਰਾ ਬਣਾਇਆ ਹੋਇਆ ਆਪਾਂ। ਇਹਦੇ ਗਲੇ ਤੇ ਹੈਗੇ ਗਲਾ ਤਿਆਰ ਕੀਤਾ ਹੋਇਆ ਇਸ ਤਰ੍ਹਾਂ ਆਪਾਂ, ਤੇ ਨਿੱਕੀਆਂ ਨਿੱਕੀਆਂ ਆਪਾਂ ਇਸ ਤਰ੍ਹਾਂ ਬੂਟੀਆਂ ਪਾਈਆਂ ਗਈਆਂ। ਤੇ ਨੀਚੇ ਆਪਾਂ ਇਹਦੇ ਇਸ ਤਰ੍ਹਾਂ ਸਾਰਾ ਚੌਕਾ ਤੋਂ ਲੈ ਕੇ ਨੀਚੇ ਤੱਕ ਆਪਾਂ ਇਹਦਾ ਘੇਰੇ ਤੇ ਯਾਨੀ ਕਿ ਇਸ ਤਰ੍ਹਾਂ ਵਰਕ ਕੀਤਾ ਗਾ। ਤੇ ਆਪਾਂ ਇਹਦੀਆਂ ਬਾਹਾਂ ਤੇ ਵੀ ਯਾਨੀ ਕਿ ਬਾਹਾਂ ਤੇ ਵੀ ਉਹ ਦੇਖੋ ਜੀ ਸਾਈਡ ਤੇ ਆਪਾਂ ਇਹਦੀਆਂ ਬਾਹਾਂ ਨੇ ਤੇ ਪੌਂਚਿਆਂ ਤੇ ਬਾਹਾਂ ਤੇ ਪੌਂਚਿਆਂ ਤੇ ਵੀ ਇਹ ਬਣਾਇਆ ਹੋਇਆ ਗਾ, ਇਹ ਤਿਆਰ ਕੀਤਾ ਗਾ। ਆ ਦੇਖੋ ਜੀ ਕਿੰਨਾ ਸੋਹਣਾ ਇਹ ਸੂਟ ਬਣਿਆ ਹੋਇਆ ਗਾ, ਬਹੁਤ ਸੋਹਣਾ ਗਾ। ਤੇ ਇੱਕ ਆਪਾਂ ਯਾਨੀ ਕਿ ਆਹ ਵਾਲਾ ਸੂਟ ਹੈਗਾ ਆਪਣਾ, ਇਹ ਆਪਾਂ ਯਾਨੀ ਕਿ ਇਹ ਕਾਟਨ ਦਾ ਸੂਟ ਹੀ ਹੈਗਾ। ਤੇ ਇਹਦੇ ਵਿੱਚ ਨੀਚੇ ਆਪਾਂ ਬੇਲੀ ਪਾਈ ਹੈਗੀ, ਇਹ ਜ਼ਿਆਦਾ ਹੈਵੀ ਨਹੀਂ ਬਣਾਇਆ, ਨੀਚੇ ਬੇਲ ਪਾਈ ਹੈ ਘੇਰੇ ਤੇ। ਤੇ ਜਮਾ ਸੇਮ ਜਿਹੜਾ ਘੇਰੇ ਤੇ ਆਪਾਂ ਡਿਜ਼ਾਈਨ ਕੀਤਾ ਇਸ ਇਸ ਤਰ੍ਹਾਂ ਹੀ ਆਪਾਂ ਇਹਦੇ ਬਾਹਾਂ ਤੇ ਡਿਜ਼ਾਈਨ ਕੀਤਾ ਗਾ। ਤੇ ਇੱਕ ਆਪਣੇ ਕੋਲੇ ਆਹ ਵਾਲਾ ਸੂਟ ਹੈ, ਇਹ ਵੀ ਆਪਾਂ ਕਾਟਨ ਦਾ ਸੂਟ ਹੈਗਾ ਆਪਣਾ, ਕਾਟਨ ਤੇ ਇਹ ਡਿਜ਼ਾਈਨ ਤਿਆਰ ਕੀਤਾ ਗਾ। ਇਹਦੇ ਨੀਚੇ ਇਸ ਤਰ੍ਹਾਂ ਘੇਰੇ ਤੇ ਕੀਤਾ ਆਪਾਂ, ਤੇ ਵਿੱਚ ਇਹਦੇ ਬੂਟੀਆਂ ਪਾਈਆਂ ਗਈਆਂ ਤੇ ਗਲੇ ਤੇ ਡਿਜ਼ਾਈਨ ਕੀਤਾ। ਤੇ ਜਿਹੜਾ ਸੇਮ ਆਪਣਾ ਸਾਈਡ ਤੇ ਜਿਹੜੀਆਂ ਬਾਹਾਂ ਨੇ ਕੀਤੀ, ਬਾਹਾਂ ਬਣਾਈਆਂ ਹੋਈਆਂ ਗੀਆਂ ਤੇ ਬਾਹਾਂ ਤੇ ਡਿਜ਼ਾਈਨ ਕੀਤਾ ਇਹ। ਆ ਦੇਖੋ ਜੀ ਵਿੱਚ ਕੋਈ ਕੋਈ ਆਪਾਂ ਬੂਟੀ ਤੇ ਪਾ ਕੇ ਤਿਆਰ ਕੀਤਾ ਹੋਇਆ। ਤੁਹਾਨੂੰ ਵੀ ਕੋਈ ਸੂਟ ਜਿੰਨਾ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਆਪਾਂ ਨੂੰ ਕਮੈਂਟ ਰਾਹੀਂ ਦੱਸ ਸਕਦੇ ਹੋਗੇ ਤੇ ਬਣਵਾ ਸਕਦੇ ਹੋਗੇ, ਕਿਸ ਕਿਸੇ ਵੀ ਕੱਪੜੇ ਦੇ ਉੱਤੇ ਤਿਆਰ ਕਰਾ ਸਕਦੇ ਹੋਗੇ। ਇੱਕ ਆਪਣਾ ਆਹ ਵਾਲਾ ਸੂਟ ਹੈਗਾ, ਇਹ ਵੀ ਤਿਆਰ ਕੀਤਾ, ਇਹ ਆਪਾਂ ਪਸ਼ਮੀਨੇ ਤੇ ਤਿਆਰ ਕੀਤਾ ਹੋਇਆ ਹੈਗਾ। ਇਹਦੇ ਯਾਨੀ ਕਿ ਪੈਨਲ ਪਾਏ ਹੋਏ ਤੇ ਜਿਹੜਾ ਸਾਈਡ ਤੇ ਹੈਗੇ ਉਹ ਬਾਹਾਂ ਤੇ ਹੈਗੇ। ਤੇ ਇਹਦੇ ਆਪਾਂ ਪੌਂਚਿਆਂ ਦੇ ਉੱਤੇ ਜਿਹੜਾ ਬਾਹਾਂ ਤੇ ਜਿਵੇਂ ਡਿਜ਼ਾਈਨ ਕੀਤਾ ਉਵੇਂ ਸੇਮ ਆਪਾਂ ਪੌਂਚਿਆਂ ਤੇ ਵੀ ਡਿਜ਼ਾਈਨ ਕੀਤਾ ਹੋਇਆ ਹੈਗਾ। ਇੱਦਾਂ ਹੀ ਆਪਾਂ ਸਾਰੇ ਅਲੱਗ-ਅਲੱਗ ਡਿਜ਼ਾਈਨ ਤਿਆਰ ਕੀਤੇ ਹੋਏਗੇ। ਤੁਸੀਂ ਵੀ ਕੋਈ ਵੀ ਡਿਜ਼ਾਈਨ ਜੇ ਤੁਸੀਂ ਆਪਦੇ ਕੋਲੋਂ ਦੇ ਦੇ ਕੇ ਵੀ ਆਪਾਂ ਤੋਂ ਡਿਜ਼ਾਈਨ ਤਿਆਰ ਕਰਾ ਸਕਦੇ ਹੋਗੇ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਨਹੀਂ ਪਸੰਦ ਆਉਂਦਾ ਤਾਂ ਤੁਸੀਂ ਖੁਦ ਆਪਣਾ ਆਪਦਾ ਡਿਜ਼ਾਈਨ ਆਪਾਂ ਨੂੰ ਭੇਜ ਸਕਦੇ ਹੋਗੇ, ਉਹ ਵੀ ਤਿਆਰ ਕਰ ਦਾਂਗੇ। ਤੇ ਧੰਨਵਾਦ ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ thank you, bye.